ਬੀਤੇ ਦਿਨੀ ਸ਼ਹਿਰ ਬਾਘਾ ਪੁਰਾਣਾ ਦੇ ਅੰਦਰ ਭਾਰਤ ਦੇ ਬਹੁਤ ਪ੍ਰਸਿੱਧ ਕਰਿਆਨਾ ਸਟੋਰ ਈਜ਼ੀ ਡੇ ਵੱਲੋਂ ਆਪਣੀ ਬ੍ਰਾਂਚ ਖੋਲ੍ਹੀ ਗਈ ਸੀ, ਜਿਸ ਵਿੱਚ ਉਹਨਾਂ ਦੇ ਵੱਲੋਂ ਵਧੇਰੀਆਂ ਆਈਟਮਾਂ ਦੇ ਉੱਪਰ ਵੱਖ-ਵੱਖ ਡਿਸਕਾਊਂਟ ਦੇ ਕੇ ਗ੍ਰਾਹਕਾਂ ਨੂੰ ਆਪਣੇ ਵੱਲ ਖਿੱਚਿਆ ਜਾ ਰਿਹਾ ਸੀ। ਨਵੇਂ ਖੁੱਲ੍ਹੇ ਇਸ ਸਟੋਰ ਦੇ ਵੱਲੋਂ ਸਾਰੇ ਸ਼ਹਿਰ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਪ੍ਰਮੋਸ਼ਨਲ ਸਮੱਗਰੀ ਵੰਡੀ ਗਈ ਹੈ, ਜਿਸ ਵਿੱਚ ਵੱਖ-ਵੱਖ ਵਸਤੂਆਂ ਉੱਪਰ ਇਹਨਾਂ ਵੱਲੋਂ ਦਿੱਤੀ ਜਾ ਰਹੀ ਛੋਟ ਦਾ ਵੇਰਵਾ ਬਾਖੂਬੀ ਦਿੱਤਾ ਗਿਆ ਸੀ। ਜਿੱਥੇ ਕਿ ਈਜ਼ੀ ਡੇ ਵੱਲੋਂ ਵੱਡੀ ਗਿਣਤੀ 'ਚ ਡਿਸਕਾਊਂਟ ਤਾਂ ਦਿੱਤੇ ਜਾ ਰਹੇ ਨੇ, ਪਰ ਇਹਨਾਂ ਡਿਸਕਾਊਂਟਾਂ ਤੋਂ ਉੱਪਰ ਗ੍ਰਾਹਕਾਂ ਨੂੰ ਇਹਨਾਂ ਸਟੋਰਾਂ ਦੇ ਉੱਪਰ ਉਦੋਂ ਜ਼ਲੀਲ ਹੋਣਾ ਪੈਂਦਾ ਜਦੋਂ ਇਹਨਾਂ ਦੇ ਵੱਲੋਂ ਆਮ ਵਸਤੂ ਪਾਉਣ ਵਾਲੇ ਲਿਫਾਫੇ 7 ਰੁਪਏ ਵਿੱਚ ਵੱਖਰੇ ਦਿੱਤੇ ਜਾਂਦੇ ਨੇ। ਭੋਲਾ ਭਾਲਾ ਗ੍ਰਾਹਕ ਪਹਿਲਾਂ ਆਪਣੀ ਸ਼ਾਪਿੰਗ ਕਰਦਾ ਹੈ ਅਤੇ ਜਦੋਂ ਉਸ ਵੱਲੋਂ ਆਪਣਾ ਚੁਣਿਆ ਹੋਇਆ ਸਮਾਨ ਬਿੱਲ ਭਰਨ ਲਈ ਅੱਗੇ ਲੱਗੇ ਕਾਊਂਟਰ ਉੱਪਰ ਲਿਆਂਦਾ ਜਾਂਦਾ ਹੈ, ਤਾਂ ਉਸ ਵੇਲੇ ਉਸ ਗ੍ਰਾਹਕ ਦੇ ਸਮਾਨ ਦਾ ਰੇਟ ਲਗਾਉਣ ਤੋਂ ਬਾਅਦ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਇਹ ਸਮਾਨ ਆਪਣੇ ਘਰੋਂ ਲਿਆਂਦੇ ਬੈਗ ਦੇ ਵਿੱਚ ਪਾਵੋਗੇ ਜਾਂ ਈਜ਼ੀ ਡੇ ਵੱਲੋਂ ਬੈਗ ਲਵੋਗੇ, ਜਿਸ ਦੀ ਕੀਮਤ 7 ਰੁਪਏ ਵਸੂਲੀ ਜਾਂਦੀ ਹੈ। ਗ੍ਰਾਹਕ ਵਿਚਾਰਾ 7 ਰੁਪਏ ਪਿੱਛੇ ਰੌਲਾ ਪਾਉਣ ਦੀ ਬਜਾਏ ਉੱਥੋਂ ਜਾਂ ਤਾਂ ਲਿਫਾਫਾ ਖਰੀਦ ਲੈਂਦਾ ਹੈ ਅਤੇ ਜਾਂ ਸਮਾਨ ਹੱਥ ਵਿੱਚ ਹੀ ਫੜ ਕੇ ਲਿਜਾਣ ਲਈ ਮਜਬੂਰ ਹੁੰਦਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਉਕਤ ਬੈਗ ਜਿਸ ਦੀ ਕੀਮਤ 7 ਰੁਪਏ ਈਜ਼ੀ ਡੇ ਦੇ ਵੱਲੋਂ ਫਿਕਸ ਕੀਤੀ ਗਈ ਹੈ, ਉਹ ਕੰਪਨੀ ਨੂੰ ਪਿੱਛੋਂ ਬਹੁਤ ਹੀ ਘੱਟ ਰੇਟ ਦੇ ਉੱਪਰ ਲਿਫਾਫਾ ਉਪਲਬਧ ਹੁੰਦਾ ਹੈ, ਜਿਸ ਦੇ ਜ਼ਰੀਏ ਕੰਪਨੀ ਵੱਡੀ ਗਿਣਤੀ ਵਿੱਚ ਲੁੱਟ ਕਰ ਰਹੀ ਹੈ। ਦੂਜੀ ਗੱਲ ਇੱਥੇ ਇਹ ਵੀ ਦੱਸਣੀ ਬਣਦੀ ਹੈ ਕਿ ਕੰਪਨੀ ਦੇ ਵੱਲੋਂ ਆਪਣੇ ਛਪਾਏ ਗਏ ਕਿਸੇ ਵੀ ਪੈਂਫਲੇਟ ਜਾਂ ਬੋਰਡ ਉੱਪਰ ਕਿਤੇ ਇਹ ਨਹੀਂ ਲਿਖਿਆ ਹੋਇਆ ਕਿ ਕੈਰੀ ਬੈਗ ਦੇ ਪੈਸੇ ਵੱਖਰੇ ਦੇਣੇ ਪੈਣਗੇ। ਇੱਥੋਂ ਤੱਕ ਈਜ਼ੀ ਡੇ ਦੇ ਵੱਲੋਂ ਆਪਣੇ ਸਟੋਰ ਦੇ ਵਿੱਚ ਵੀ ਕੋਈ ਨੋਟ ਨਹੀਂ ਲਗਾਇਆ ਗਿਆ, ਜਿਸ ਦੇ ਜ਼ਰੀਏ ਗ੍ਰਾਹਕਾਂ ਨੂੰ ਪਹਿਲਾਂ ਸੂਚਿਤ ਕੀਤਾ ਜਾ ਸਕੇ ਕਿ ਕੈਰੀਅਰ ਬੈਗ ਦੇ ਪੈਸੇ ਵੱਖਰੇ ਦੇਣੇ ਪੈਣਗੇ।
ਤੁਸੀਂ ਇੱਥੇ ਸ਼ਾਪਿੰਗ ਕਰਨ ਵਾਸਤੇ ਆਏ ਆ, ਕੀ ਤੁਹਾਨੂੰ ਪਤਾ ਵੀ ਕੈਰੀ ਬੈਗ ਆਪਣਾ ਲੈ ਕੇ ਆਉਣਾ ਪੈਂਦਾ?
ਹਾਂਜੀ। ਨਹੀਂ, ਮੈਂ ਜਦੋਂ ਪਹਿਲੀ ਵਾਰ ਇੱਥੇ ਆਇਆ ਜੀ, ਉਸ ਦਿਨ ਮੈਨੂੰ ਪਤਾ ਲੱਗਿਆ, ਮੈਂ ਸਮਾਨ ਲੈ ਲਿਆ, ਕਹਿੰਦੇ ਕੈਰੀ ਬੈਗ ਤੁਹਾਨੂੰ ਆਪਦਾ ਲੈਣਾ ਪਊਗਾ, ਉਹਦੀ ਤੁਹਾਨੂੰ 9 ਰੁਪਏ ਕੇ 10 ਰੁਪਏ ਲੱਗਣਗੇ ਜੀ। ਉਹ ਮੈਂ ਆਪਦੀ ਸਕੂਟਰੀ ਦੇ ਵਿੱਚ ਰੱਖ ਕੇ ਲੈ ਕੇ ਗਿਆ ਜੀ।
प्लीज
ਕੈਰੀ ਬੈਗ ਜਿਹੜਾ ਤੁਸੀਂ ਲੋਕਾਂ ਨੂੰ ਕਿਉਂ ਨਹੀਂ ਦੱਸਦੇ?
सर, ये क्लोज कर दीजिए, ऐसे बातें मत कीजिए, ठीक है?
सर, आप कैमरे के सामने क्यों नहीं बोलना चाहते? चलो ये बता दो आप।
देखो सर, मैं कैमरे के सामने क्या नहीं है, मेरे को पता करना पड़ेगा, ऊपर से मैं बात कर लेता हूँ। मेरे को पूरी बाइट भी देनी पड़ती है ना, मैं इजीली दूंगा, मैं इजीली दूंगा, मेरे को एक बार बात करने दो अपने
नहीं, आप इतना भी नहीं बता सकते कि कैमरे के सामने।
ਨਹੀਂ, ਜਿਹੜਾ ਕੈਰੀ ਬੈਗ ਦੀ ਤੁਸੀਂ ਬਾਤ ਕਰਦੇ ਆ, ਪਹਿਲਾਂ 10 ਰੁਪਏ ਲੈਂਦੇ, ਫਿਰ 9 ਰੁਪਏ, ਫਿਰ 7 ਰੁਪਏ ਲੈਂਦੇ।
कंसर्न। मैं आपके कैरी बैग के लिए बारे में भी क्वेरी सॉल्व कर दूंगा, मैं आपकी सारी क्वेरी सॉल्व कर
ਹੈ
9 7
दूंगा।
ਕਿਹੜੇ ਕਿਹੜੇ ਲੈ ਰਹੇ?
मेरे को एक मिनट अपने सीनियर से बात करने,
ਪਹਿਲਾਂ 10 ਰੁਪਏ ਬੋਲਿਆ ਉਹਨਾਂ ਨੇ,
ਪਹਿਲਾਂ 10 ਰੁਪਏ, ਫਿਰ 9 ਰੁਪਏ, ਫਿਰ 7 ਰੁਪਏ।
ਫਿਰ 7 ਰੁਪਏ।
मेरे को अपने सीनियर से बात करना है, मैं आपकी सारी क्वेरी सॉल्व कर दूंगा। आप लिख के कहोगे ना, लिख के आप कहोगे लिख के दो तो मैं लिख के भी दे दूंगा।
ਨਹੀਂ, ਅਸੀਂ ਤਾਂ ਮੈਨੇਜਰ ਕੋਲ ਜਾਂਦੇ ਅਸੀਂ ਤਾਂ ਮੈਨੇਜਰ ਸੇ
ਸਰ, ਤੁਸੀਂ ਮੈਨੇਜਰ ਹੋ, ਤੁਸੀਂ ਸਾਡੇ ਕੈਮਰੇ ਨੂੰ ਵੀ ਫੜ ਲਿਆ, ਤੁਸੀਂ ਕਹੀ ਰਿਕਾਰਡਿੰਗ ਨਹੀਂ ਕਰ ਸਕਦੇ।
सर, मैं आपको वही कह रहा हूँ, कैमरा प्लीज शट कर दीजिए आप।
10 ਰੁਪਏ ਦੇ ਕਰੀਬ ਜਿਹੜਾ ਬੈਗ ਹੈ ਇਹ ਦੇ ਰਹੇ ਹੈਗੇ ਆ, ਜਿਹਦੇ ਵਿੱਚ ਮੈਂ ਜਿਹੜਾ ਸਮਾਨ ਮੈਂ ਪਾ ਕੇ ਜਾਊਂਗਾ। ਲੇਕਿਨ ਮੈਨੂੰ ਪਤਾ ਨਹੀਂ ਸੀਗਾ ਵੀ ਜਦੋਂ ਮੈਂ ਇਸ ਸਟੋਰ ਤੇ ਆਇਆ ਸੀ ਵੀ ਮੈਂ ਜਿਹੜਾ ਸਮਾਨ ਖਰੀਦਣ ਵਾਸਤੇ ਆਇਆ, ਮੈਂ ਸਕੂਟਰ ਤੇ ਆਇਆ ਸੀਗਾ, ਲੇਕਿਨ ਮੇਰੇ ਕੋਲ ਕੁਛ ਨਹੀਂ ਸੀਗਾ। ਜਦੋਂ ਮੈਂ ਸਮਾਨ ਆਪਣਾ ਲਿਆ ਕੇ ਇਹਨਾਂ ਕੋਲੇ ਬਿੱਲ ਵਾਸਤੇ ਮੈਂ ਪੇ ਕਰਨ ਵਾਸਤੇ ਆਇਆ, ਜਦੋਂ ਉਹਨਾਂ ਨੇ ਸਾਰਾ ਕੁਝ ਕੀਤਾ, ਕਹਿੰਦੇ ਵੀ ਕੈਰੀ ਬੈਗ ਤੁਸੀਂ ਆਪਣਾ ਲਾਓਗੇ ਜਾਂ ਸਾਡੇ ਕੋਲ ਲਓਗੇ? ਜਦੋਂ ਮੈਂ ਉਹਨੂੰ ਪੁੱਛਿਆ ਵੀ ਕੈਰੀ ਬੈਗ ਦੇ ਵੀ ਪੈਸੇ ਲੱਗਦੇ? ਕਹਿੰਦੇ ਵੀ ਹਾਂ, 7 ਰੁਪਏ ਤੁਹਾਡੇ ਕੋਲੋਂ ਅਸੀਂ ਜਿਹੜੇ ਕੈਰੀ ਬੈਗ ਦੇ ਪੇ ਕਰਵਾਵਾਂਗੇ ਤੇ ਫਿਰ ਤੁਸੀਂ ਸਮਾਨ ਹੈਗਾ ਲੈ ਕੇ ਜਾਓ। ਹੁਣ ਮੇਰੀ ਮਜਬੂਰੀ ਹੈਗੀ ਹੈ ਵੀ ਜਿਹੜਾ ਮੈਨੂੰ ਉਹ ਸਮਾਨ ਹੈ ਕੈਰੀ ਬੈਗ ਵਿੱਚ ਪਾ ਕੇ ਜਾਣਾ ਪੈਣਾ, ਕਿਉਂਕਿ ਮੇਰੇ ਕੋਲ ਕੁਝ ਵੀ ਹੈ ਨਹੀਂਗਾ ਵੀ ਜਿਹੜਾ ਮੈਂ ਸਮਾਨ ਕਿਵੇਂ ਚੱਕ ਕੇ ਜਾਵਾਂ, ਕਿਉਂਕਿ ਮੈਂ ਸਮਾਨ ਮੈਨੂੰ ਅਤੀ ਜ਼ਰੂਰੀ ਹੈ, ਮੈਂ ਲੈ ਕੇ ਵੀ ਜਾਣਾ ਹੈਗਾ। ਤੇ ਮੈਂ ਸਰਕਾਰ ਤੋਂ ਇਹੀ ਮੰਗ ਕਰਦਾ ਵੀ ਜਿਹੜੇ ਇਸ ਤਰ੍ਹਾਂ ਦੇ ਸਟੋਰ ਖੁੱਲ੍ਹੇ ਹੈਗੇ ਆ, ਉਹਨਾਂ ਸਟੋਰਾਂ ਦੇ ਵਿੱਚ ਬਕਾਇਦਾ ਇੱਕ ਲਿਸਟ ਲੱਗਣੀ ਚਾਹੀਦੀ, ਜਿਹਦੇ ਵਿੱਚ ਹਰ ਚੀਜ਼ ਦੱਸਿਆ ਜਾਣਾ ਚਾਹੀਦਾ ਵੀ ਤੁਸੀਂ ਕਿਹੜੀ ਚੀਜ਼ ਦਾ ਕਿੰਨਾ ਮੁੱਲ ਹੈਗਾ, ਤੇ ਉਹ ਜਿਹੜਾ ਬੰਦਾ ਉੱਥੇ ਕਸਟਮਰ ਆਇਆ ਹੈਗਾ, ਉਹਨੂੰ ਕੋਈ ਪ੍ਰੋਬਲਮ ਨਾ ਆਵੇ। ਤੇ ਮੇਰੀ ਇਹੀ ਮੰਗ ਹੈ।
ਬਾਘਾ ਪੁਰਾਣਾ ਤੋਂ ਸੰਦੀਪ ਦੀਪੀ ਦੀ ਰਿਪੋਰਟ, Jagat Sewak Web TV.
Audio Jungle.